ਲਓ ਜੀ ਵੀਰਿਓ, ਕੱਲ੍ਹ ਨੂੰ ਆਪਣੇ ਜਾਗਰਣ ਆ ਬਾਬਿਓ, ਤੇ ਸਾਰਿਆਂ ਨੇ ਲੱਗੇ ਹੋਏ ਨੇ ਪੂਰੀ ਸੇਵਾ ਕਰਨ। ਆ ਡਾਕਟਰ ਸਾਹਿਬ ਖੜੇ ਨੇ, ਆ ਜੱਗਾ,
ਆ ਗੰਜਾ,
ਆ ਬਿੱਲਾ ਜੀ ਖੜੇ ਨੇ, ਸਾਰਿਆਂ ਨੇ ਲੱਗੇ ਹੋਏ ਨੇ। ਆ ਦੇਖ ਲਓ, ਲੈ ਸਾਰੇ ਲੱਗੇ ਹੋਏ ਨੇ।
ਜਿੰਦਰੀ ਵੀਰਾ ਲੱਗਿਆ, ਜਿੰਦਰੀ ਵੀਰਾ।
ਲੈ ਤੈਨੂੰ ਵੀ ਕਰ ਦਿੰਨੇ ਆ, ਉਧਰ ਵੀ ਦੇਖ ਲਓ। ਲੈ ਆ ਪੁੱਛ, ਇਹ ਤੇਰਾ ਨਾਮ ਕੀ ਆ?
ਰਾਤ ਨੂੰ ਲਾਈਵ ਹੋ ਗਿਆ।
ਲਓ ਬਾਬਿਓ, ਸਾਰੇ ਲੱਗੇ ਹੋਏ ਨੇਗੇ।
ਬੰਦ ਕਰ ਲੋ ਤੂੰ।
ਨਾ ਵੀਰੇ ਨਾ, ਹੁਣ ਤਾਂ ਲਾਈਵ ਚੱਲੂਗਾ। ਦੇਖੋ ਵੀਰੇ, ਕੱਲ੍ਹ ਨੂੰ ਜਾਗਰਣ ਆਪਣੇ, ਦੇਖੋ ਲੈ ਸਾਰਾ ਪਾਣੀ ਲਾਤਾ ਲਵੇ। ਲੈ ਲਓ ਬਾਬਿਓ, ਪਾਣੀ ਦੇਖੋ ਕਿਵੇਂ ਚੱਲਦਾ।
ਹੋਰ ਨਾ ਕੋ ਦੇਖੋ, ਪਾਣੀ ਦੇਖੋ, ਦੇਖੋ ਪਾਣੀ ਚੱਲਦਾ।
ਪਾਣੀ ਦੇਖੋ ਤੁਸੀਂ, ਲੈ ਚੱਲਦਾ, ਲੈ ਜਿਵੇਂ ਨਦੀ ਚੱਲਦੀ ਹੁੰਦੀ ਆ, ਭਾਖੜਾ ਡੈਮ ਚੱਲਦੀ ਹੁੰਦੀ ਆ ਜਿਵੇਂ
ਹਾਂ ਹਾਂ, ਚੱਲਦੀ ਆ। ਜਿੰਦਰੀ ਦੇਖੋ ਸੇਵਾ ਕਰਦਾ,
ਲੈ ਜਿੰਦਰੀ ਦੇਖੋ ਸੇਵਾ ਕਰਦਾ। ਲੈ
ਪਹੁੰਚੋ ਜਰੂਰ ਕੱਲ ਨੂੰ ਜਾਗਰਣਾ, ਪਹੁੰਚੋ ਜੀ
ਜਾਗਰਣਾ ਪਹੁੰਚਿਓ ਜੀ। ਬਾਕੀ ਲਵ you, ਧੰਨਵਾਦ।
ਸਾਰਿਆਂ ਨੂੰ। ਲਾਈਕ ਲਓ ਵੀ ਗਾਹਣਾ ਬਾਈ, ਚਲੋ ਗਾਹਣਾ।
ਲਓ ਬਾਬਿਓ, ਦੇਖਿਆ ਇਹੋ ਜਿਹਾ ਕਿਤੇ ਜਗਰਾਤਾ?
ਟੈਂਟ ਨਹੀਂ ਫਟੇ ਹੁਣ।